ਪਾਠ 3, ਪਾਣੀ ਦੀ ਬੋਤਲ। ਵੇਖਣ ਨੂੰ ਸਾਰੀਆਂ ਬੋਤਲਾਂ ਇੱਕੋ ਜਿਹੀਆਂ ਸਨ। ਸਾਰੀਆਂ ਹੀ ਪਾਣੀ ਦੀਆਂ ਬੋਤਲਾਂ ਵਿੱਚ ਪਾਣੀ ਸੀ, ਪਰ ਉਹਨਾਂ ਦੇ ਢੱਕਣ ਵੱਖ-ਵੱਖ ਸਨ। ਮਿੰਟੂ ਆਪਣੇ ਨਾਲ ਅੱਜ ਸਵੇਰੇ ਆਪਣੀ ਪਾਣੀ ਦੀ ਬੋਤਲ ਲੈ ਕੇ ਆਇਆ ਸੀ, ਪਰ ਹੁਣ ਉਸ ਨੂੰ ਆਪਣੀ ਪਾਣੀ ਦੀ ਬੋਤਲ ਨਹੀਂ ਸੀ ਮਿਲ ਰਹੀ। ਉਸ ਨੂੰ ਇਹ ਯਾਦ ਨਹੀਂ ਸੀ ਆ ਰਿਹਾ ਕਿ ਉਸ ਦੀ ਪਾਣੀ ਦੀ ਬੋਤਲ ਦੇ ਢੱਕਣ ਦਾ ਰੰਗ ਕਿਹੜਾ ਸੀ। ਘਰ ਵਿੱਚ ਉਸ ਕੋਲ ਦੋ ਬੋਤਲਾਂ ਸਨ, ਪਰ ਉਹਨਾਂ ਦੇ ਢੱਕਣਾਂ ਦੇ ਰੰਗ ਕੀ ਸਨ, ਇਹ ਉਸ ਨੂੰ ਯਾਦ ਨਹੀਂ ਸੀ ਆ ਰਿਹਾ। ਮਿੰਟੂ ਦੇ ਸਾਹਮਣੇ ਕਿੰਨੀਆਂ ਹੀ ਬੋਤਲਾਂ ਸਨ। ਸਾਰੀਆਂ ਦੇ ਢੱਕਣ ਵੱਖ-ਵੱਖ ਸਨ। ਉਹਨਾਂ ਦੇ ਰੰਗ ਵੱਖ-ਵੱਖ ਸਨ। ਮਿੰਟੂ ਦੀ ਬੋਤਲ ਕਿਹੜੀ ਸੀ, ਇਹ ਉਸ ਨੂੰ ਪਤਾ ਨਹੀਂ ਸੀ ਲੱਗ ਰਿਹਾ। ਉਸ ਨੂੰ ਪਿਆਸ ਲੱਗੀ ਸੀ, ਪਰ ਉਹ ਪਾਣੀ ਨਹੀਂ ਸੀ ਪੀ ਸਕਦਾ। ਉਹ ਕੀ ਕਰੇ? ਸੁਪ੍ਰੀਤ ਨੇ ਪੁੱਛਿਆ, "ਕੀ ਹੋਇਆ ਹੈ?" ਮਿੰਟੂ ਨੇ ਆਪਣੀ ਸਮੱਸਿਆ ਦੱਸੀ। "ਫਿਰ ਕੀ ਹੋਇਆ? ਕਿਸੇ ਵੀ ਬੋਤਲ 'ਚੋਂ ਪਾਣੀ ਪੀ ਲੈ।" "ਨਹੀਂ," ਮਿੰਟੂ ਨੇ ਕਿਹਾ, "ਮੈਂ ਸਿਰਫ਼ ਆਪਣੀ ਹੀ ਬੋਤਲ ਵਿੱਚੋਂ ਪਾਣੀ ਪੀਣਾ ਚਾਹੁੰਦਾ ਹਾਂ।" "ਤਾਂ ਰਹਿ ਪਿਆਸਾ ਹੀ।" ਇਹ ਕਹਿ ਕੇ ਸੁਪ੍ਰੀਤ ਤਾਂ ਚਲੀ ਗਈ, ਪਰ ਮਿੰਟੂ ਦੀ ਸਮੱਸਿਆ ਉਸੇ ਤਰ੍ਹਾਂ ਹੀ ਰਹੀ। ਉਹ ਹੱਥ ਧੋਣ ਵਾਲੀ ਟੂਟੀ ਤੋਂ ਪਾਣੀ ਪੀ ਸਕਦਾ ਸੀ, ਪਰ ਪਿਛਲੀ ਵਾਰ ਜਦੋਂ ਉਸ ਨੇ ਇਸ ਤਰ੍ਹਾਂ ਕੀਤਾ ਸੀ, ਉਹ ਬਿਮਾਰ ਹੋ ਗਿਆ ਸੀ। ਉਹ ਕੀ ਕਰੇ? ਆਪਣੀ ਬੋਤਲ ਕਿਵੇਂ ਪਛਾਣੇ? ਉਹ ਸੋਚਾਂ ਵਿੱਚ ਪੈ ਗਿਆ। ਉਸ ਨੇ ਪਾਣੀ ਨਾ ਪੀਤਾ ਤੇ ਵਾਪਸ ਆਪਣੀ ਜਮਾਤ ਵਿੱਚ ਆ ਗਿਆ। ਉਸ ਵੇਲੇ ਡਰਾਇੰਗ ਦਾ ਪੀਰੀਅਡ ਸੀ। ਮੈਡਮ ਨੇ ਸਾਰਿਆਂ ਨੂੰ ਡਰਾਇੰਗ ਬਣਾਉਣ ਲਈ ਕਿਹਾ। ਮਿੰਟੂ ਨੇ ਆਪਣੀ ਕਾਪੀ ਖੋਲ੍ਹੀ ਤਾਂ ਸਾਹਮਣੇ ਪਾਣੀ ਦੀ ਬੋਤਲ ਦਾ ਚਿੱਤਰ ਪਿਆ ਸੀ। ਇਹ ਚਿੱਤਰ ਵੀ ਉਸਨੇ ਹੀ ਬਣਾਇਆ ਸੀ। ਇਸ ਵਿਚਲੀ ਪਾਣੀ ਦੀ ਬੋਤਲ ਉਸ ਦੀ ਹੀ ਬੋਤਲ ਦੀ ਤਸਵੀਰ ਸੀ। ਹੁਣ ਉਸ ਨੂੰ ਯਾਦ ਆ ਗਿਆ ਕਿ ਉਸ ਦੀ ਪਾਣੀ ਦੀ ਬੋਤਲ ਦਾ ਰੰਗ ਕੀ ਸੀ। ਉਹ ਆਪਣੀ ਬੋਤਲ ਪਛਾਣ ਸਕਦਾ ਸੀ।